ਇਸ ਵਕਤ ਮੇਰੇ ਨਾਲ ਕੈਬਨਿਟ ਮੰਤਰੀ ਹਰਭਜਨ ETO ਨੇ। ਸਰ, ਸਭ ਤੋਂ ਪਹਿਲਾਂ ਜੋ ਲੀਡ ਚੱਲ ਰਹੀ ਹੈ ਉਸ ਬਾਰੇ ਕੀ ਕਹੋਗੇ, ਕਿਉਂਕਿ ਜਿੱਤ ਦੇ ਬਿਲਕੁਲ ਲਗਭਗ ਤੁਸੀਂ ਨੇੜੇ ਹੀ ਹੋ ਹੁਣ ਤਾਂ?
ਦੇਖੋ, ਜਲੰਧਰ ਵੈਸਟ ਦੀ ਜਿਹੜੀ ਚੋਣ ਸੀਗੀ, ਉਹ ਤੁਹਾਨੂੰ ਪਤਾ ਹੈ, ਜਲੰਧਰ ਵੈਸਟ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਸਾਡੇ ਨਾਲ ਕਿੰਨਾ ਇੱਕ ਧੋਖਾ ਹੋਇਆ ਸੀਗਾ। ਜਲੰਧਰ ਵੈਸਟ ਦੇ ਲੋਕਾਂ ਨਾਲ ਬੜਾ ਵੱਡਾ ਧੋਖਾ ਸੀਗਾ, ਕਿਉਂਕਿ ਲੋਕਾਂ ਨੇ ਬੜੀ ਆਸ ਉਮੀਦ ਦੇ ਨਾਲ 2022 ਦੇ ਵਿੱਚ ਆਪਦਾ ਵਿਧਾਇਕ ਚੁਣਿਆ ਸੀਗਾ, ਪਰ ਮਤਲਬ ਉਹ ਵਿੱਚੇ ਹੀ ਅੱਧ ਵਿਚਾਲੇ ਛੱਡ ਕੇ ਪਾਰਟੀ ਛੱਡ ਦਿੱਤੀ। ਸੋ ਲੋਕਾਂ ਦੇ ਮਨ ਦੇ ਵਿੱਚ ਬਹੁਤ ਗੁੱਸਾ ਸੀਗਾ ਇਸ ਗੱਲ ਦਾ, ਔਰ ਲੋਕਾਂ ਨੇ ਆਪਣਾ ਸਾਰਾ ਗੁੱਸਾ ਜਿਹੜਾ ਆ ਉਹ ਆ 10 ਜੁਲਾਈ ਨੂੰ ਕੱਢਿਆ। ਨਤੀਜਾ ਤੁਹਾਡੇ ਸਾਹਮਣੇ ਆ ਕਿ ਬਹੁਤ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ ਜੀ ਕੁਝ ਪਲਾਂ ਦੇ ਵਿੱਚ ਜਿੱਤਣ ਜਾ ਚੁੱਕੇ ਨੇ। ਆਲਮੋਸਟ ਨਤੀਜਾ ਜਿਹੜਾ ਆ ਉਹ ਸਪਸ਼ਟ ਹੋ ਚੁੱਕਾ ਹੈ।
ਅੱਛਾ, ਲੋਕ ਸਭਾ 'ਚ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀਗੀਆਂ ਕਿ ਕਾਂਗਰਸ ਅੱਗੇ ਆ ਰਹੀ ਹੈ, ਐਂਟੀ ਇਨਕੰਬੈਂਸੀ 2 ਸਾਲ 'ਚ ਹੀ ਹੋ ਗਈ, ਇਸ ਕਰਕੇ ਜੇ ਜਲੰਧਰ ਦੀ ਉਹ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਜਿੱਤ ਗਏ ਸੀਗੇ ਬਹੁਤ ਵੱਡੀ ਲੀਡ ਦੇ ਨਾਲ। ਫਿਰ ਇਹ ਕਾਰਨ ਕੀ ਹੋਇਆ ਕਿ ਇੱਕ ਸਭਾ
ਦੇਖੋ, ਐਂਟੀ ਇਨਕੰਬੈਂਸੀ ਵਾਲੀ ਸਰਕਾਰ ਦੀ ਕੋਈ ਗੱਲ ਨਹੀਂ ਹੈ। ਲੋਕ ਸਭਾ ਦੀਆਂ ਚੋਣਾਂ ਦਾ ਅਲੱਗ ਲੋਕ ਅਲੱਗ ਤਰ੍ਹਾਂ ਸੋਚਦੇ ਨੇ, ਵਿਧਾਨ ਸਭਾ ਦੀ ਚੋਣ ਤੇ ਲੋਕ ਜਿਹੜੇ ਨੇ ਉਹ ਅਲੱਗ ਤਰ੍ਹਾਂ ਸੋਚਦੇ ਨੇ। ਸੋ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪੂਰਨ ਵਿਸ਼ਵਾਸ ਆ। ਉਹਨਾਂ ਨੇ ਜੋ ਕੰਮ ਕੀਤੇ ਨੇ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ, ਉਹਦੇ ਉੱਤੇ ਜਲੰਧਰ ਵੈਸਟ ਦੇ ਲੋਕਾਂ ਨੇ ਮੋਹਰ ਲਾਈ ਹੈ।
ਆਮ ਆਦਮੀ ਪਾਰਟੀ ਨੂੰ ਜਿਤਾਇਆ ਕਿ ਫੇਰ ਬਦਲੀਆਂ ਕਰਨ ਵਾਲਿਆਂ ਨੂੰ ਹਰਾਇਆ?
ਨਹੀਂ, ਆਮ ਆਦਮੀ ਪਾਰਟੀ ਨੂੰ, ਦੇਖੋ, ਮੈਂ ਇਹ ਕਹੂੰਗਾ ਕਿ ਦੋਨੇ ਗੱਲਾਂ ਨੇ। ਦੇਖੋ, ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀਗਾ 22 ਦੇ ਵਿੱਚ, ਲੋਕਾਂ ਨੇ ਜਿਤਾਉਣਾ 2024 ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਹੀ ਸੀਗਾ ਇਹਦੇ ਵਿੱਚ, ਕਿਉਂਕਿ ਜਲੰਧਰ ਵੈਸਟ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ 24 ਦੇ ਵਿੱਚ ਸੀਗੇ, 22 ਦੇ ਵਿੱਚ ਵੀ ਸੀਗੇ ਤੇ 24 ਦੇ ਵਿੱਚ ਵੀ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਨੇ। ਪਰ ਲੋਕਾਂ ਨੇ ਇੱਕ ਜ਼ਰੂਰ ਦੱਸ ਦਿੱਤਾ ਕਿ ਜਿਹੜੇ ਅੱਧ ਵਿਚਾਲੇ ਦਲ ਬਦਲੀਆਂ ਕਰਕੇ ਕੋਈ ਆਪਦੇ ਵੱਖਰੇ ਢੰਗ ਤਰੀਕੇ ਜਿਹੜੇ ਉਹ ਚਾਹੁੰਦੇ ਨੇ, ਉਹਨਾਂ ਕਰਕੇ ਜੇ ਪਾਰਟੀ ਬਦਲਦੇ ਨੇ ਤੇ ਲੋਕ ਫਿਰ ਮੂੰਹ ਤੋੜਵਾਂ ਜਵਾਬ ਵੀ ਦਿੰਦੇ ਨੇ।
ਬਹੁਤ ਬਹੁਤ ਧੰਨਵਾਦ। ਤਾਂ ਇਸ ਵਕਤ ਹਰਭਜਨ ETO ਸਾਡੇ ਨਾਲ ਸੀਗੇ, ਕੈਬਨਿਟ ਮੰਤਰੀ, ਜਿਹੜੇ ਦੱਸਦੇ ਨਜ਼ਰ ਆਏ ਕਿ ਕਾਰਨ ਕੀ ਸੀਗਾ ਜੋ ਇਸ ਵਾਰੀ ਜਿੱਤ ਹਾਸਲ ਹੋਈ ਹੈ। ਇੱਕ ਵੱਡੀ ਜਿੱਤ ਜਿਹੜੀ ਹੈ ਉਹ ਉਸ ਵੱਲ ਵਧ ਰਹੇ ਆ, ਤੇ ਨਾਲ ਦੇ ਨਾਲ ਉਹ ਵੀ ਦੱਸਦੇ ਨਜ਼ਰ ਆਏ ਕਿ ਪਹਿਲਾਂ ਐਂਟੀ ਇਨਕੰਬੈਂਸੀ ਨਹੀਂ ਸੀਗੀ, ਜਦ ਕਿ ਲੋਕ ਜਿਹੜੇ ਨੇ ਉਹ ਲੋਕ ਸਭਾ ਵੱਲ ਕੁਝ ਹੋਰ ਸੋਚਦੇ ਨੇ, ਪਰ ਜਦ ਗੱਲ ਆਉਂਦੀ ਹੈ ਵਿਧਾਨ ਸਭਾ ਦੀ ਤਾਂ ਵੱਖਰੇ ਤਰੀਕੇ ਨਾਲ ਸੋਚਦੇ ਨੇ। ਆਹੀ ਵੱਖਰੇ ਤਰੀਕੇ ਦਾ ਅਸਰ ਜਿਹੜਾ ਹੈਗਾ ਲੋਕਾਂ 'ਚ ਗੁੱਸਾ ਦਲ ਬਦਲੀ ਦਾ ਜਿਹੜਾ ਹੈਗਾ ਉਹ 10 ਤਰੀਕ ਨੂੰ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਤੋਂ ਇਸ ਵਕਤ ਮੋਹਿੰਦਰ ਭਗਤ ਇਸ ਕਰਕੇ ਸਭ ਤੋਂ ਅੱਗੇ ਲੀਡ ਕਰ ਰਹੇ ਨੇ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਇਸ ਵਕਤ ਮੇਰੇ ਨਾਲ ਕੈਬਨਿਟ ਮੰਤਰੀ ਹਰਭਜਨ ETO ਨੇ। ਸਰ, ਸਭ ਤੋਂ ਪਹਿਲਾਂ ਜੋ ਲੀਡ ਚੱਲ ਰਹੀ ਹੈ ਉਸ ਬਾਰੇ ਕੀ ਕਹੋਗੇ, ਕਿਉਂਕਿ ਜਿੱਤ ਦੇ ਬਿਲਕੁਲ ਲਗਭਗ ਤੁਸੀਂ ਨੇੜੇ ਹੀ ਹੋ ਹੁਣ ਤਾਂ?
ਦੇਖੋ, ਜਲੰਧਰ ਵੈਸਟ ਦੀ ਜਿਹੜੀ ਚੋਣ ਸੀਗੀ, ਉਹ ਤੁਹਾਨੂੰ ਪਤਾ ਹੈ, ਜਲੰਧਰ ਵੈਸਟ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਸਾਡੇ ਨਾਲ ਕਿੰਨਾ ਇੱਕ ਧੋਖਾ ਹੋਇਆ ਸੀਗਾ। ਜਲੰਧਰ ਵੈਸਟ ਦੇ ਲੋਕਾਂ ਨਾਲ ਬੜਾ ਵੱਡਾ ਧੋਖਾ ਸੀਗਾ, ਕਿਉਂਕਿ ਲੋਕਾਂ ਨੇ ਬੜੀ ਆਸ ਉਮੀਦ ਦੇ ਨਾਲ 2022 ਦੇ ਵਿੱਚ ਆਪਦਾ ਵਿਧਾਇਕ ਚੁਣਿਆ ਸੀਗਾ, ਪਰ ਮਤਲਬ ਉਹ ਵਿੱਚੇ ਹੀ ਅੱਧ ਵਿਚਾਲੇ ਛੱਡ ਕੇ ਪਾਰਟੀ ਛੱਡ ਦਿੱਤੀ। ਸੋ ਲੋਕਾਂ ਦੇ ਮਨ ਦੇ ਵਿੱਚ ਬਹੁਤ ਗੁੱਸਾ ਸੀਗਾ ਇਸ ਗੱਲ ਦਾ ਔਰ ਲੋਕਾਂ ਨੇ ਆਪਣਾ ਸਾਰਾ ਗੁੱਸਾ ਜਿਹੜਾ ਆ ਉਹ ਆ 10 ਜੁਲਾਈ ਨੂੰ ਕੱਢਿਆ। ਨਤੀਜਾ ਤੁਹਾਡੇ ਸਾਹਮਣੇ ਆ ਕਿ ਬਹੁਤ ਵੱਡੀ ਲੀਡ ਦੇ ਨਾਲ ਮਹਿੰਦਰ ਭਗਤ ਜੀ ਕੁਝ ਪਲਾਂ ਦੇ ਵਿੱਚ ਜਿੱਤਣ ਜਾ ਚੁੱਕੇ ਨੇ। ਆਲਮੋਸਟ ਨਤੀਜਾ ਜਿਹੜਾ ਆ ਉਹ ਸਪਸ਼ਟ ਹੋ ਚੁੱਕਾ ਹੈ।
ਅੱਛਾ, ਲੋਕ ਸਭਾ 'ਚ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀਗੀਆਂ ਕਿ ਕਾਂਗਰਸ ਅੱਗੇ ਆ ਰਹੀ ਹੈ, ਐਂਟੀ ਇਨਕੰਬੈਂਸੀ 2 ਸਾਲ 'ਚ ਹੀ ਹੋ ਗਈ, ਇਸ ਕਰਕੇ ਜੇ ਜਲੰਧਰ ਦੀ ਉਹ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਜਿੱਤ ਗਏ ਸੀਗੇ ਬਹੁਤ ਵੱਡੀ ਲੀਡ ਦੇ ਨਾਲ। ਫਿਰ ਇਹ ਕਾਰਨ ਕੀ ਹੋਇਆ ਕਿ ਇੱਕ ਸਭਾ
ਦੇਖੋ, ਐਂਟੀ ਇਨਕੰਬੈਂਸੀ ਵਾਲੀ ਸਰਕਾਰ ਦੀ ਕੋਈ ਗੱਲ ਨਹੀਂ ਆ। ਲੋਕ ਸਭਾ ਦੀਆਂ ਚੋਣਾਂ ਦਾ ਅਲੱਗ ਲੋਕ ਅਲੱਗ ਤਰ੍ਹਾਂ ਸੋਚਦੇ ਨੇ, ਵਿਧਾਨ ਸਭਾ ਦੀ ਚੋਣ ਤੇ ਲੋਕ ਜਿਹੜੇ ਨੇ ਉਹ ਅਲੱਗ ਤਰ੍ਹਾਂ ਸੋਚਦੇ ਨੇ। ਸੋ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪੂਰਨ ਵਿਸ਼ਵਾਸ ਆ। ਉਹਨਾਂ ਨੇ ਜੋ ਕੰਮ ਕੀਤੇ ਨੇ ਪਿਛਲੇ 2.5 ਸਾਲ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ, ਉਹਦੇ ਉੱਤੇ ਜਲੰਧਰ ਵੈਸਟ ਦੇ ਲੋਕਾਂ ਨੇ ਮੋਹਰ ਲਾਈ ਹੈ।
ਆਮ ਆਦਮੀ ਪਾਰਟੀ ਨੂੰ ਜਿਤਾਇਆ ਕਿ ਫੇਰ ਬਦਲੀਆਂ ਕਰਨ ਵਾਲਿਆਂ ਨੂੰ ਹਰਾਇਆ?
ਨਹੀਂ, ਆਮ ਆਦਮੀ ਪਾਰਟੀ ਨੂੰ, ਦੇਖੋ, ਮੈਂ ਇਹ ਕਹੂੰਗਾ ਕਿ ਦੋਨੇ ਗੱਲਾਂ ਨੇ। ਦੇਖੋ, ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀਗਾ 22 ਦੇ ਵਿੱਚ, ਲੋਕਾਂ ਨੇ ਜਿਤਾਉਣਾ 2024 ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਹੀ ਸੀਗਾ ਇਹਦੇ ਵਿੱਚ, ਕਿਉਂਕਿ ਜਲੰਧਰ ਵੈਸਟ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ 24 ਦੇ ਵਿੱਚ ਸੀਗੇ, 22 ਦੇ ਵਿੱਚ ਵੀ ਸੀਗੇ ਤੇ 24 ਦੇ ਵਿੱਚ ਵੀ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਨੇ। ਪਰ ਲੋਕਾਂ ਨੇ ਇੱਕ ਜ਼ਰੂਰ ਦੱਸ ਦਿੱਤਾ ਕਿ ਜਿਹੜੇ ਅੱਧ ਵਿਚਾਲੇ ਦਲ ਬਦਲੀਆਂ ਕਰਕੇ ਕੋਈ ਆਪਦੇ ਵੱਖਰੇ ਢੰਗ ਤਰੀਕੇ ਜਿਹੜੇ ਉਹ ਚਾਹੁੰਦੇ ਨੇ, ਉਹਨਾਂ ਕਰਕੇ ਜੇ ਪਾਰਟੀ ਬਦਲਦੇ ਨੇ ਤੇ ਲੋਕ ਫਿਰ ਮੂੰਹ ਤੋੜਵਾਂ ਜਵਾਬ ਵੀ ਦਿੰਦੇ ਨੇ।
ਬਹੁਤ ਬਹੁਤ ਧੰਨਵਾਦ। ਤਾਂ ਇਸ ਵਕਤ ਹਰਭਜਨ ETO ਸਾਡੇ ਨਾਲ ਸੀਗੇ, ਕੈਬਨਿਟ ਮੰਤਰੀ, ਜਿਹੜੇ ਦੱਸਦੇ ਨਜ਼ਰ ਆਏ ਕਿ ਕਾਰਨ ਕੀ ਸੀਗਾ ਜੋ ਇਸ ਵਾਰੀ ਜਿੱਤ ਹਾਸਲ ਹੋਈ ਹੈ। ਇੱਕ ਵੱਡੀ ਜਿੱਤ ਜਿਹੜੀ ਹੈ ਉਹ ਉਸ ਵੱਲ ਵਧ ਰਹੇ ਆ ਤੇ ਨਾਲ ਦੇ ਨਾਲ ਉਹ ਵੀ ਦੱਸਦੇ ਨਜ਼ਰ ਆਏ ਕਿ ਪਹਿਲਾਂ ਐਂਟੀ ਇਨਕੰਬੈਂਸੀ ਨਹੀਂ ਸੀਗੀ, ਜਦ ਕਿ ਲੋਕ ਜਿਹੜੇ ਨੇ ਉਹ ਲੋਕ ਸਭਾ ਵੱਲ ਕੁਝ ਹੋਰ ਸੋਚਦੇ ਨੇ, ਪਰ ਜਦ ਗੱਲ ਆਉਂਦੀ ਹੈ ਵਿਧਾਨ ਸਭਾ ਦੀ ਤਾਂ ਵੱਖਰੇ ਤਰੀਕੇ ਨਾਲ ਸੋਚਦੇ ਨੇ। ਆਹੀ ਵੱਖਰੇ ਤਰੀਕੇ ਦਾ ਅਸਰ ਜਿਹੜਾ ਹੈਗਾ ਲੋਕਾਂ 'ਚ ਗੁੱਸਾ ਦਲ ਬਦਲੀ ਦਾ ਜਿਹੜਾ ਹੈਗਾ ਉਹ 10 ਤਰੀਕ ਨੂੰ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਤੋਂ ਇਸ ਵਕਤ ਮੋਹਿੰਦਰ ਭਗਤ ਇਸ ਕਰਕੇ ਸਭ ਤੋਂ ਅੱਗੇ ਲੀਡ ਕਰ ਰਹੇ ਨੇ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਜਲਦੀ।